ਫਿਰ ਉਹਨਾਂ ਨੇ ਵੀਡੀਓ ਕਾਲ ਲਾਈ, ਉਹਨਾਂ ਨੇ ਵੀਡੀਓ ਕਾਲ ਤੇ ਉਹਨਾਂ ਨੇ ਸਰਪੰਚ ਨੂੰ ਜਦੋਂ ਇਹਨਾਂ ਨੇ ਉਹ ਕੀਤਾ, ਕਰੰਟ ਕਰੰਟ ਲਾਏ ਉਹਦੇ ਵੀ ਉਹਨੂੰ ਪੁੱਠਾ ਟੰਗਿਆ ਜਾਂ ਵੀ ਜਦੋਂ ਅੰਦਰ ਉਹਨਾਂ ਨੇ ਅੰਦਰ ਕਰ ਲਿਆ ਕੇਰਾਂ ਇਹਨੂੰ, ਫਿਰ ਉਹਦੇ ਜਦੋਂ ਚੀਕਾਂ ਰੋਲੀ ਨਿਕਲੀ ਆ, ਫਿਰ ਉਹਨੂੰ ਕਹਿੰਦੇ ਦੇਖੋ ਤੁਹਾਡਾ ਸਰਪੰਚਾਂ ਦੇ ਪਿੰਡ ਦਾ ਦੇਖੋ ਆਂਦੇ, ਕਹਿੰਦੇ ਹੁਣ ਇਹਨਾਂ ਦਾ ਸਰਪੰਚ ਵਿਹੜੇ ਵਾਲਿਆਂ ਦਾ।
ਅੱਛਾ। ਅੱਛਾ ਜੀ।
ਕਹਿੰਦਾ ਤੁਹਾਡੇ ਚੋਂ ਸਰਪੰਚ ਕਿਹੜੀ ਆ? ਨਹੀਂ ਆਂਦਾ ਮੈਂ ਤੁਹਾਨੂੰ ਮੁੱਦੇ ਪਾ ਕੇ ਲੰਮੇ ਪਵਾ ਕੇ ਕਹਿੰਦਾ ਕੁੱਟੂੰਗਾ, ਆਂਦਾ ਨਹੀਂ ਸੱਚ ਦੱਸੋ ਆਂਦਾ।
ਅੱਛਾ।
ਅਸੀਂ ਆਖਿਆ ਵੀ ਜੀ ਸਾਡੇ ਚੋਂ ਕੋਈ ਨਹੀਂ, ਵੀ ਅਸੀਂ ਤਾਂ ਐਂ ਵੀ ਫੜੇ ਗਏ ਬਸ, ਵੀ ਨਾਰੇ ਲਾਉਣ 'ਚ ਜ਼ਰੂਰ ਸੀਗੇ ਅਸੀਂ ਤੇ ਵੀ ਪਰ ਅਸੀਂ ਇਹੋ ਜਿਹੇ ਕੰਮ 'ਚ ਨਹੀਂ ਸੀਗੇ, ਵੀ ਤੁਹਾਨੂੰ ਵੀ ਪਤਾ ਇਸ ਤੁਹਾਨੂੰ ਜਦੋਂ ਸਾਨੂੰ ਚੱਕ ਹੀ ਲਿਆ ਤੁਸੀਂ ਤੇ ਵੀ ਅਸੀਂ ਇਹ ਕੰਮ 'ਚ ਹੈ ਨਹੀਂ, ਵੀ ਲੜਾਈ ਤੋਂ ਉਦੋਂ ਬਾਅਦ ਹੋਈ ਹੈ।
ਹੂੰ।
ਲਾਠੀਆਂ ਨਾਲ ਇਹਨਾਂ ਦੀਆਂ ਮੁੱਦਾ ਪਾ ਕੇ ਤੇ ਤਲੀਆਂ ਕੁੱਟੀਆਂ ਉਹਦੀਆਂ ਪੈਰਾਂ ਦੀਆਂ, ਢੂਈ ਤੇ ਲਾਂਆਂ ਉਹਦੇ ਢੂਈ ਤੇ ਸੋਟੀਆਂ ਮਾਰੀ ਗਏ ਬਸ ਜੀ, ਜਿਵੇਂ ਜਿਵੇਂ ਉਹਨਾਂ ਤੋਂ ਬਣ ਬਣਿਆ ਉਵੇਂ ਹੀ ਕੁੱਟੀ ਗਏ ਜੀ ਉਹ।
ਮੋਢੇ ਪਾ ਕੇ ਜੀ।
ਅੱਛਾ।
ਤੇ ਬਸ ਉਦੋਂ ਬਾਅਦ ਤਾਂ ਜੀ ਬੱਚਿਆਂ ਤੇ ਤਿੰਨ ਚਾਰ ਵਜੇ ਤੱਕ ਐਂ ਕੁੱਟਮਾਰ ਹੋਈ ਗਈ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਨੌ ਦਸ ਗਿਆਰਾਂ ਵਜੇ ਤੱਕ ਲਾ ਕੇ ਜਦੋਂ ਜਾਵੜੇ ਜੀ, ਬਸ ਉਦੋਂ ਬਾਅਦ ਕੁੱਟ ਹੀ ਸ਼ੁਰੂ ਕਰਤੀ ਉਹਨਾਂ ਨੇ, ਚਾਰ ਵਜੇ ਤੱਕ ਕੁੱਟੀ ਗਏ ਜੀ।
ਅੱਛਾ। ਤੁਹਾਡੇ ਸਾਹਮਣੇ ਕੁੱਟਿਆ?
ਹਾਂਜੀ, ਉਹਨਾਂ ਨੇ ਅਖੀਰੀ ਇੰਨੀ ਗੱਲ ਵੀ ਆਖੀ ਹੈ, ਕਹਿੰਦੇ ਹੁਣ ਤਾਂ ਹੰਭ ਗਏ, ਲਾਠੀਆਂ ਵੀ ਮੁੱਕ ਗਈਆਂ, ਹੁਣ ਕੀ ਕਰ ਗਏ ਆਂਦੇ।
ਹਾਂਜੀ, ਸਾਡੇ
ਅੱਛਾ।
ਸਾਰਿਆਂ ਤੇ ਮਰਵਾਏ।
ਸਰਪੰਚ ਦੇ ਉਹਨਾਂ ਨੇ ਐਂ ਥੱਪੜ ਮਰਵਾਏ ਆ, ਸਰਪੰਚ ਦੇ ਕਹਿੰਦੇ ਜਦੋਂ ਚਪੇੜੇ ਮਰਵਾਏ ਆ, ਉਹ ਆਂਦੇ ਆ ਕਿ ਜਿਵੇਂ ਪਿੰਡ ਵੋਟ ਪਾਈ ਆ ਨਾ ਇਹਨੂੰ, ਆਂਦੇ ਇੱਥੇ ਵੋਟ ਵੀ ਉਵੇਂ ਹੀ ਪਾਓ ਇਹਨੂੰ।
ਉਵੇਂ ਇੱਥੇ ਪਾਓ।
ਅੱਛਾ।
ਥੱਪੜ ਮਾਰ ਕੇ ਵੋਟ ਪਾਓ।
ਥੱਪੜ ਮਾਰ ਕੇ ਜਿਹੜਾ ਆਂਦੇ ਥੱਪੜ ਹੌਲੀ ਮਾਰੂ ਉਹਦੇ ਆਂਦੇ ਅਸੀਂ ਮਾਰਾਂਗੇ। ਜਲੀਲ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ, ਜਿੰਨਾ ਵੀ ਹੋ ਸਕਿਆ ਉਹਨਾਂ ਤੋਂ ਜਲੀਲ ਉਹਨਾਂ ਨੇ ਓਨਾ ਹੀ ਕੀਤਾ। ਫਿਰ ਉਹਨਾਂ ਨੇ ਇਹੋ ਜਿਹੇ ਕੰਮ 'ਚ ਕੋਈ ਵੀ ਨਹੀਂ ਸੀ, ਸਾਨੂੰ ਤਾਂ ਪਹਿਲਾਂ ਹੀ ਚੱਕ ਲਿਆ ਜੀ ਨਾ ਜੀ।
ਕੋਈ ਵੀਡੀਓ ਵਗੈਰਾ ਵਿੱਚ ਵੀ ਨਹੀਂ ਸੀ ਤੁਸੀਂ?
ਨਾ, ਅਸੀਂ ਕਿਸੇ ਵੀਡੀਓ 'ਚ ਨਹੀਂ।
ਨਹੀਂ ਜੀ, ਵੀਡੀਓ ਵਗੈਰਾ 'ਚ ਜੇ ਸਾਡੇ ਇੱਕ ਵੀ ਸਾਡੀ ਵੀਡੀਓ ਆਉਂਦੀ ਆ ਨਾ ਵੀ ਇਹ ਡਲੇ ਚਲਾਉਣ 'ਚ ਹੈਗੇ ਆ, ਤਾਂ ਸਾਨੂੰ ਕਹਿ ਸਕਦਾ ਪੁਲਿਸ ਪ੍ਰਸ਼ਾਸਨ ਵੀ ਇਹ ਵੀਡੀਓ।
ਹੂੰ।
ਨਾਰੇ। ਨਹੀਂ ਜੀ, ਸਾਨੂੰ
ਅਸੀਂ ਕੀਤੀ ਸੀ ਅਪੀਲ ਉਹਨਾਂ ਦੀ ਰਹਿਮ ਦੀ, ਜਦੋਂ ਬੱਚਿਆਂ ਨੂੰ ਦੋ ਢਾਈ ਵਜੇ ਛੱਡਿਆ ਗਿਆ, ਅਸੀਂ ਆਖਿਆ ਵੀ ਜੀ ਸਾਨੂੰ ਵੀ ਛੱਡ ਦਿਓ, ਅਸੀਂ ਵੀ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਦੇ ਘਰ ਦੇ ਜਦੋਂ ਆਉਣਗੇ ਅਸੀਂ ਵੀ ਇਹਨਾਂ ਨਾਲ ਜਾ ਵੜਾਂਗੇ। ਕਹਿੰਦੇ ਨਾ ਬੀਬਾ ਤੁਹਾਨੂੰ ਨਹੀਂ ਛੱਡਦੇ ਅਸੀਂ, ਤੁਹਾਨੂੰ ਤਾਂ ਇਹਨਾਂ ਦੇ ਨਾਲ ਹੀ ਭੇਜਾਂਗੇ।
ਕੁਛ ਨਹੀਂ ਉਹਨਾਂ ਨੂੰ ਖਾਣ ਪੀਣ ਨੂੰ ਵੀ ਦਿੱਤਾ ਗਿਆ?
ਨਹੀਂ ਜੀ, ਕੁਛ ਨਹੀਂ ਦਿੱਤਾ ਜੀ।
ਨਹੀਂ ਜੀ, ਕੁਛ ਨਹੀਂ।
ਕੀਤੀ ਉਹਨਾਂ ਨੇ ਕੁੱਟਮਾਰੀ ਕੀਤੀ ਹੈ ਇਕੱਲੀ ਜੀ।
ਅੱਛਾ।
ਆਪ ਉਹਨਾਂ ਨੇ ਬਹੁਤ ਕੁਛ ਕੀਤਾ, ਆਪ ਬਸ ਐ ਪੀ ਆਉਂਦੇ ਸੀਗੇ, ਮਠਿਆਈਆਂ ਦੇ ਡੱਬੇ ਖੋਲ੍ਹ ਲੈਂਦੇ ਸੀ, ਖਾ ਲੈਂਦੇ ਸੀ, ਕੁੱਟਮਾਰ ਕਰੀ ਜਾਂਦੇ ਸੀ ਬੱਚਿਆਂ ਤੇ।
ਮਠਿਆਈਆਂ?
ਹਾਂਜੀ,
ਹਾਂਜੀ, ਮਠਿਆਈ।
ਅੱਛਾ।
ਇਹਨਾਂ ਨੂੰ ਕੁੱਟੀ ਗਏ ਬਸ, ਸਾਡੇ ਤੋਂ ਬਸ ਝੱਲੇ ਨਹੀਂ ਗਏ ਗੇ, ਬਸ ਇਹਨਾਂ ਨੂੰ ਐਂ ਹੀ ਕਰੀ ਗਏ ਵੀ ਬਸ ਇਹਨਾਂ ਨੂੰ ਟੌਰਚਰ ਜਿੰਨਾ ਵੀ ਉਹਨਾਂ ਤੋਂ ਹੋ ਸਕਿਆ ਨਾ ਉਨਾ ਹੀ ਕੀਤਾ ਉਹਨਾਂ ਨੇ, ਵੀ ਇਹ ਕੁਛ ਨਾ ਕੁਛ ਬੀਬੀਆਂ ਬੋਲਣ ਤੇ ਵੀ ਅਸੀਂ ਇਹਨਾਂ ਨੂੰ ਵੀ ਕੁਛ ਕਿੱਗੇ।
ਅੱਛਾ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਵਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। chandbhan ਪਿੰਡ ਵਿੱਚ ਇਸ ਸਮੇਂ ਅਸੀਂ ਮੌਜੂਦ ਆ, ਸਾਡੇ ਨਾਲ ਭੈਣਾਂ ਮੌਜੂਦ ਨੇ। ਇਹਨਾਂ ਭੈਣਾਂ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਗੱਲਬਾਤ ਕਰਾਂਗੇ। ਭੈਣੇ, ਤੁਹਾਨੂੰ ਕਿਸ ਕਾਰਨ ਗ੍ਰਿਫਤਾਰ ਕੀਤਾ ਗਿਆ? ਕਿ ਤੁਸੀਂ ਡਲੇ ਚਲਾਣ ਵਿੱਚ ਸੀਗੇ ਜਾਂ ਕੋਈ ਹੋਰ ਤੁਹਾਡੀ ਗੱਲ ਸੀਗੀ?
ਨਹੀਂ ਸਰ, ਅਸੀਂ ਡਲੇ ਚਲਾਉਣ 'ਚ ਨਹੀਂ ਸੀਗੇ, ਅਸੀਂ ਤਾਂ ਸਿਰਫ ਆਪਣੇ ਬੱਚੇ ਦੇਖਣ ਗਏ ਸੀਗੇ, ਕਿਉਂਕਿ ਅਸੀਂ ਪਹਿਲਾਂ ਤਾਂ ਸੰਸਕਾਰ 'ਚ ਸੀਗੇ ਤੇ ਸੰਸਕਾਰ ਤੋਂ ਬਾਅਦ ਅਸੀਂ ਆਖਿਆ ਵੀ ਇੰਨਾ ਵੀ ਰੌਲਾ ਗੋਲਾ ਹੋਈ ਜਾਂਦਾ, ਵੀ ਚੱਲ ਆਪਾਂ ਵੀ ਦੇਖ ਗਏ ਵੀ ਕੀ ਗੱਲਬਾਤ ਆ ਜਾ ਕੇ ਉੱਥੇ।
ਹੂੰ ਜੀ। ਜੀ
ਜਦੋਂ ਅਸੀਂ ਗੱਲਬਾਤ ਦੇਖੀ ਵੀ ਕਿਉਂਕਿ ਉਹ ਸਾਡਾ ਪਿੰਡ ਦਾ ਸਰਪੰਚ ਜਿਹੜਾ ਉਹ ਧਰਨਾ ਲਾਈ ਬੈਠਾ ਸੀਗਾ, ਅਸੀਂ ਵੀ ਚਲੋ ਉੱਥੇ ਜਦੋਂ ਹੁਣ ਪਿੰਡ ਨੇ ਸਾਰੇ ਨੇ ਸਾਥ ਦਿੱਤਾ, ਅਸੀਂ ਵੀ ਨਾਲ ਉਹਦੇ ਸਾਥ ਦਿੱਤਾ, ਅਸੀਂ ਵੀ ਨਾਅਰੇ ਲਾਉਣ 'ਚ ਸੀਗੇ, ਨਾਅਰੇ ਲਾਏ ਆ ਅਸੀਂ ਉਹਦੇ ਨਾਲ।
ਹੂੰ ਜੀ। ਅੱਛਾ।
ਅਸੀਂ ਵੀ ਆਖਿਆ ਵੀ ਨਾਲੇ ਤਾਂ ਬੱਚੇ ਲੈ ਚੱਲਾਂਗੇ, ਨਾਲੇ ਵੀ ਚਲੋ ਜਿੱਥੇ ਪਿੰਡ ਸੰਯੋਗ ਦੇਈ ਜਾਂਦਾ ਅਸੀਂ ਵੀ ਇਹਦਾ ਨਾਲ ਸੰਯੋਗ ਦੀਏ।
ਹੂੰ
ਤੇ ਜਦੋਂ ਨੂੰ ਅਸੀਂ ਬਸ ਇੰਨੀ ਗੱਲ ਹੁੰਦੀ ਕਰਦੀ ਤੋਂ ਜੀ ਬਸ ਅਸੀਂ ਉਹਦੇ ਕੋਲ ਜਦੋਂ ਗਈਆਂ ਤੇ ਬਸ ਸਾਨੂੰ ਉਹਨਾਂ ਨੇ ਜਦੋਂ ਸ਼ਾਮ ਦਾ ਸਾਢੇ ਚਾਰ ਕੁ ਦਾ ਟਾਈਮ ਸੀਗਾ, ਸਾਨੂੰ ਉਹਨਾਂ ਨੇ ਅਰੈਸਟ ਕਰ ਲਿਆ ਨਾਲ। ਉਦੋਂ ਨੂੰ ਹਲ- ਅੱਗ ਮੱਚ ਗਈ ਜੀ, ਉਹਨਾਂ ਨੇ ਪ- ਲਾਠੀ ਚਾਰਜ ਕਰਤਾ ਸਾਡੇ ਤੇ।
ਜੀ, ਤੁਸੀਂ ਵੀ ਭੈਣੇ ਨਾਲ ਸੀ?
ਹਾਂਜੀ, ਅਸੀਂ ਵੀ ਨਾਲ ਸੀ।
ਤੁਹਾਨੂੰ ਜੋ ਚੱਕਿਆ ਗਿਆ, ਲੇਡੀ ਪੁਲਿਸ ਸੀ ਨਾਲ?
ਹਾਂਜੀ, ਲੇਡੀ ਪੁਲਿਸ ਸੀਗੀ ਨਾਲ।
ਅੱਛਾ, ਤੁਹਾਨੂੰ ਕਿੰਨੇ ਵਜੇ ਫਿਰ ਉਸ ਤੋਂ ਬਾਅਦ ਕਿੰਨੇ ਵਜੇ ਚੱਕਿਆ ਤੇ ਕਿੱਥੇ ਲੈ ਕੇ ਗਏ ਸਭ ਤੋਂ ਪਹਿਲਾਂ?
ਸਾਨੂੰ ਜੈਤੋ ਲੈ ਕੇ ਗਏ ਥਾਣੇ 'ਚ ਜੀ ਪਹਿਲਾਂ।
ਪੰਜ ਵਜੇ ਚੱਕਿਆ ਸੀ ਜੀ ਇੱਥੋਂ ਸਾਨੂੰ, ਤੇ ਪੰਜ ਵਜੇ ਤੋਂ ਸੱਤ ਵਜੇ ਸਾਨੂੰ ਉੱਥੇ ਥਾਣੇ ਲੈ ਗਏ ਸੀਗੇ ਜੀ।
ਹਾਂਜੀ। ਅੱਛਾ।
ਥਾਣੇ ਤੋਂ ਬਾਅਦ ਸਾਨੂੰ ਨੌ ਕੁ ਵਜੇ ਸੀ ਐਲ ਸਟਾਫ ਵਾਲੇ ਲੈ ਗਏ ਸੀ ਸੀ ਐਲ ਸਟਾਫ 'ਚ। ਉੱਥੇ ਵੀ ਸਾਡੇ ਨਾਲ ਜਿਹੜੇ ਵੀ ਬੰਦੇ ਸੀਗੇ ਜੈਂਟਸ, ਉਹਨਾਂ ਦੀ ਕੁੱਟਮਾਰ ਬਹੁਤ ਕੀਤੀ ਤੇ ਉਦੋਂ ਬਾਅਦ ਸਾਨੂੰ ਉੱਥੇ ਸਾਦਿਕ ਲੈ ਗਏ ਸੀ ਗਿਆਰਾਂ ਵਜੇ।
ਅੱਛਾ, ਜਦੋਂ ਕੁੱਟਮਾਰ ਹੋਈ ਜੈਤੋ ਵੀ ਤੁਹਾਡੇ ਸਾਹਮਣੇ ਹੋਈ ਹੈ ਜੀ?
ਹਾਂਜੀ, ਸਾਡੇ ਸਾਹਮਣੇ ਹੀ ਹੋਈ ਸੀ।
ਹਾਂਜੀ, ਸਾਡੇ ਸਾਹਮਣੇ ਹੋਈ ਹੈ। ਸਾਨੂੰ ਵੀ ਕਹਿੰਦਾ ਤੁਹਾਡੇ ਚੋਂ ਸਰਪੰਚ ਕਿਹੜੀ ਆ, ਨਹੀਂ ਆਂਦਾ ਮੈਂ ਤੁਹਾਨੂੰ ਮੁੱਦੇ ਪਾ ਕੇ ਲੰਮੇ ਪਵਾ ਕੇ ਕਹਿੰਦਾ ਕੁੱਟੂੰਗਾ, ਆਂਦਾ ਨਹੀਂ ਸੱਚ ਦੱਸੋ ਆਂਦਾ।
ਅੱਛਾ ਜੀ। ਅੱਛਾ।
ਅਸੀਂ ਆਖਿਆ ਵੀ ਜੀ ਸਾਡੇ ਚੋਂ ਕੋਈ ਨਹੀਂ, ਵੀ ਅਸੀਂ ਤਾਂ ਐਂ ਵੀ ਫੜੇ ਗਏ ਬਸ, ਵੀ ਨਾਅਰੇ ਲਾਉਣ 'ਚ ਜ਼ਰੂਰ ਸੀਗੇ ਅਸੀਂ ਤੇ ਵੀ ਪਰ ਅਸੀਂ ਇਹੋ ਜਿਹੇ ਕੰਮ 'ਚ ਨਹੀਂ ਸੀਗੇ, ਵੀ ਤੁਹਾਨੂੰ ਵੀ ਪਤਾ ਇਸ ਤੁਹਾਨੂੰ ਜਦੋਂ ਸਾਨੂੰ ਚੱਕ ਹੀ ਲਿਆ ਤੁਸੀਂ ਤੇ ਵੀ ਅਸੀਂ ਇਹ ਕੰਮ 'ਚ ਹੈ ਨਹੀਂ, ਵੀ ਲੜਾਈ ਤੋਂ ਉਦੋਂ ਬਾਅਦ ਹੋਈ ਹੈ।
ਹੂੰ ਅੱਛਾ, ਉਦੋਂ ਲੜਾਈ ਹੋਈ ਨਹੀਂ ਸੀ ਜਦੋਂ ਤੁਹਾਨੂੰ ਚੱਕਿਆ?
ਹਾਂਜੀ ਹਾਂਜੀ, ਉਦੋਂ ਲੜਾਈ ਹੋਈ ਨਹੀਂ ਸੀ ਜੀ, ਕੋਈ ਗੱਲਬਾਤ ਨਹੀਂ ਸੀ, ਬਸ ਸਾਨੂੰ ਉਹਨਾਂ ਨੇ ਜਦੋਂ ਉਹਨਾਂ ਨੇ ਲਾਠੀ ਚਾਰਜ ਕਰਤਾ ਬਸ ਸਾਨੂੰ ਉਹਨਾਂ ਨੇ ਅਰੈਸਟ ਕਰ ਲਿਆ ਸੀ ਜੀ।
ਹਾਂਜੀ, ਉਦੋਂ ਹੈ ਨਹੀਂ ਸੀ ਲੜਾਈ।
ਜੀ, ਤੇ ਤੁਹਾਡੇ ਸਾਹਮਣੇ ਕਿਹਨਾਂ ਦੀ ਕੁੱਟਮਾਰ ਹੋਈ ਤੇ ਕਿੰਨੀ ਕੁ ਕੁੱਟਮਾਰ ਹੋਈ ਆ? ਜਿਵੇਂ ਗੱਲਾਂ ਚੱਲ ਰਹੀਆਂ, ਉਹ ਸੱਚੀਆਂ ਗੱਲਾਂ, ਇੰਨੀ ਕੁੱਟਮਾਰ ਹੋਈ ਆ ਕਿ ਨਹੀਂ?
ਹਾਂਜੀ, ਸੱਚੀਆਂ ਗੱਲਾਂ ਜੀ, ਕੁੱਟਮਾਰ ਇਹਨਾਂ ਨੇ ਬਹੁਤ ਕੀਤੀ ਆ ਤੇ ਇਹਨਾਂ ਨੇ ਜੀ ਇੱਥੇ ਸਰਪੰਚ ਨੂੰ ਸਾਡੇ ਨੂੰ ਇੱਥੇ ਸੀਆਈ ਸਟਾਫ 'ਚ ਕੁੱਟਿਆ ਜੈਤੋ ਜੀ, ਬਹੁਤ ਜ਼ਿਆਦਾ ਕੁੱਟਿਆ ਇਹਨਾਂ ਨੂੰ।
ਜੈਤੋ? ਅੱਛਾ, ਉਹ ਤੁਹਾਡੇ ਸਾਹਮਣੇ ਕੁੱਟਿਆ ਜੀ?
ਹਾਂਜੀ, ਸਾਡੇ ਸਾਹਮਣੇ ਕੁੱਟਿਆ ਉਹਨਾਂ ਨੇ।
ਹਾਂਜੀ, ਸਾਡੇ ਸਾਹਮਣੇ ਕੁੱਟਿਆ
ਅੱਛਾ, ਕਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ?
ਇਹਨਾਂ ਕੋਲੇ ਲਾਠੀਆਂ ਸੀ ਜੀ,
ਜੀ, ਡੰਡਿਆਂ ਲਾਠੀਆਂ ਨਾਲ ਕੁੱਟਿਆ ਸੀ ਜੀ, ਮੋਢੇ
ਅੱਛਾ।
ਲਾਠੀਆਂ ਨਾਲ ਇਹਨਾਂ ਦੀਆਂ ਮੁੱਦਾ ਪਾ ਕੇ ਤੇ ਤਲੀਆਂ ਕੁੱਟੀਆਂ ਉਹਦੀਆਂ ਪੈਰਾਂ ਦੀਆਂ, ਢੂਈ ਤੇ ਲਾਂਆਂ ਉਹਦੇ ਢੂਈ ਤੇ ਸੋਟੀਆਂ ਮਾਰੀ ਗਏ ਬਸ ਜੀ, ਜਿਵੇਂ ਜਿਵੇਂ ਉਹਨਾਂ ਤੋਂ ਬਣ ਬਣਿਆ ਉਵੇਂ ਹੀ ਕੁੱਟੀ ਗਏ ਜੀ ਉਹ।
ਪਾ ਕੇ ਜੀ।
ਅੱਛਾ, ਕਿੰਨੇ ਜਾਣੇ ਸੀ ਕੁੱਟਮਾਰ ਕਰਨ ਵਿੱਚ?
ਇਹ ਪੰਜ ਜੈਂਟਸ ਸੀਗੇ ਜੀ, ਅਸੀਂ ਤਿੰਨ
ਉਦੋਂ ਤਾਂ
ਅੱਛਾ।
ਲੇਡੀਜ਼ ਸੀਗੀਆਂ।
ਹੂੰ
ਅਸੀਂ ਪਿੱਛੇ, ਸਾਨੂੰ ਪਿੱਛੇ ਕਰਤਾ, ਕਹਿੰਦੇ ਤੁਸੀਂ ਪਿੱਛੇ।
ਕੁੱਟਮਾਰ ਕਰਨ ਵਾਲੇ ਤਾਂ ਦਸ ਜਾਣੇ ਸੀ ਵੀ ਜਿਹੜੇ ਕੁੱਟਦੇ ਸੀਗੇ ਪੁਲਿਸ ਵਾਲੇ।
ਕੁੱਟਮਾਰ ਵਾਲੇ ਤਾਂ ਬਹੁਤ ਸੀਗੇ ਜੀ।
ਅੱਛਾ, ਕਿੰਨੇ ਜੀ?
ਦਸ ਜਾਣੇ ਸੀ ਜੀ ਉਹ।
ਅੱਛਾ,
ਉਹਨਾਂ ਵਿੱਚ ਉਦੋਂ ਲੇਡੀਜ਼ ਪੁਲਿਸ ਹੈ ਨਹੀਂ ਸੀਗੀ ਤੇ ਇਕੱਲੇ ਜੈਂਟਸ ਹੀ ਸੀਗੇ ਉਹ ਸਾਰੇ।
ਓਕੇ, ਠੀਕ ਹੈ।
ਤੇ ਅ, ਉਹਨਾਂ ਨੂੰ ਪੰਜ ਜਣਿਆਂ ਨੂੰ ਕੁੱਟਿਆ ਗਿਆ ਉਸ ਸਮੇਂ?
ਹਾਂਜੀ, ਉਦੋਂ ਪੰਜ ਜਣਿਆਂ ਨੂੰ ਕੁੱਟਿਆ ਗਿਆ।
ਉਸ ਤੋਂ ਬਾਅਦ ਤੁਹਾਨੂੰ ਕਿੱਥੇ ਲੈ ਕੇ ਗਏ? ਬਾਅਦ ਵੀ ਤੁਹਾਡੇ ਸਾਹਮਣੇ ਸਾਰਾ ਮੰਜ਼ਰ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ?
ਹਾਂਜੀ ਹਾਂਜੀ।
ਹਾਂਜੀ, ਅੱਖਾਂ ਨਾਲ ਦੇਖਿਆ ਸੀ।
ਉਸ ਤੋਂ ਬਾਅਦ ਕਿੱਥੇ ਲੈ ਕੇ ਗਏ ਦੱਸੋ ਉਸ ਤੋਂ ਬਾਅਦ?
ਸਾਦਕ ਲੈ ਕੇ ਗਏ ਆ ਜੀ ਸਾਨੂੰ।
ਅੱਛਾ ਜੀ, ਸਾਦਕ ਕੀ ਵਾਪਰਿਆ?
ਸਾਦਕ ਵੀ ਬਸ ਜੀ ਉਹਨਾਂ ਨੇ ਐਂ ਕੁੱਟਮਾਰ ਸਾਡੇ ਸਾਹਮਣੇ ਕਰੀ ਗਏ। ਸਾ ਪਾਣੀ ਡੁੱਲਿਆ ਹੋਇਆ ਸੀ ਠੰਡਾ ਜੀ, ਸਾਨੂੰ ਬਹਾ ਲਿਆ ਉਹਨਾਂ ਨੇ ਬਾਹਰ, ਕਹਿੰਦੇ ਬੀਬੀਓ ਇੱਥੇ ਬਹਿ ਜਾਓ ਤੁਸੀਂ। ਉੱਥੇ ਨਹੀਂ ਸਾਨੂੰ ਕਿਸੇ ਨੇ ਵੀ ਕੁਛ ਕਿਹਾ ਗਾ। ਉੱਥੇ ਇੱਕ ਮੈਡਮ ਨੇ ਕਿਹਾ, ਕਹਿੰਦੀ ਤੁਸੀਂ ਸਾਈਡ ਤੇ ਹੋ ਕੇ ਬਹਿ ਜਾਓ ਤੇ ਬੈਠੀਆਂ ਰਹੋ ਜੇ ਬਸ।
ਹੂੰ।
ਤੇ ਬਸ ਉਦੋਂ ਬਾਅਦ ਤਾਂ ਜੀ ਬੱਚਿਆਂ ਤੇ ਤਿੰਨ ਚਾਰ ਵਜੇ ਤੱਕ ਐਂ ਕੁੱਟਮਾਰ ਹੋਈ ਗਈ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਨੌ ਦਸ ਗਿਆਰਾਂ ਵਜੇ ਤੱਕ ਲਾ ਕੇ ਜਦੋਂ ਜਾਵੜੇ ਜੀ, ਬਸ ਉਦੋਂ ਬਾਅਦ ਕੁੱਟ ਹੀ ਸ਼ੁਰੂ ਕਰਤੀ ਉਹਨਾਂ ਨੇ।
ਅੱਛਾ।
ਚਾਰ ਵਜੇ ਤੱਕ ਕੁੱਟੀ ਗਏ ਜੀ।
ਤੁਹਾਡੇ ਸਾਹਮਣੇ ਕੁੱਟਿਆ?
ਹਾਂਜੀ, ਉਹਨਾਂ ਨੇ ਖੀਰੀ ਇੰਨੀ ਗੱਲ ਵੀ ਆਖੀ ਹੈ, ਕਹਿੰਦੇ ਹੁਣ ਤਾਂ ਹੰਭ ਗਏ, ਲਾਠੀਆਂ ਵੀ ਮੁੱਕ ਗਈਆਂ, ਹੁਣ ਕੀ ਕਰ ਗਏ ਆਂਦੇ।
ਹਾਂਜੀ, ਸਾਡੇ
ਅੱਛਾ।
ਇੰਨੀ ਕੁੱਟਮਾਰ ਕੀਤੀ ਉਹਨਾਂ ਨੇ।
ਮਤਲਬ ਰਹਿਮ ਨਹੀਂ ਕੀਤੀ ਜਮਾਂ ਵੀ?
ਨਹੀਂ ਜੀ, ਕੋਈ ਰਹਿਮ ਨਹੀਂ ਕੀਤੀ ਬੱਚਿਆਂ ਤੇ। ਬੱਚਿਆਂ ਨੇ ਤਰਲੇ ਵੀ ਬਹੁਤ ਕੱਢੇ ਜੀ, ਬਜ਼ੁਰਗ ਵੀ ਬਹੁਤ
ਬਜ਼ੁਰਗ ਵੀ ਸੀਗੇ ਜੀ ਵਿੱਚ ਉਹਨਾਂ
ਹਾਂਜੀ।
ਸੀ ਜੀ।
ਸਾਡੇ ਨਾਲ ਬਜ਼ੁਰਗ ਵੀ ਸੀਗੇ ਜੀ, ਉਹਨਾਂ ਤੇ ਵੀ ਉਨੀ ਕੁੱਟਮਾਰ ਹੋਈ ਜਿੰਨੀ ਵੀ ਮੁੰਡਿਆਂ ਤੇ ਹੋਈ ਸੀਗੀ।
ਅੱਛਾ। ਕਿੰਨੇ ਕੁ ਬਜ਼ੁਰਗ ਸੀ ਤੇ ਕੀ ਬਾਅਦ ਵਿੱਚ ਉਹਨਾਂ ਨਾਲ ਕੀ ਵਾਪਰਿਆ, ਹੁਣ ਉਹ ਠੀਕ ਫੀਲ ਕਰ ਰਹੇ ਨੇ?
ਨਹੀਂ ਜੀ, ਕੋਈ ਨਹੀਂ ਉਹਨਾਂ ਚੋਂ ਠੀਕ ਜੀ।
ਹਜੇ ਤਾਂ ਕਿੱਥੇ ਠੀਕ ਆ ਜੀ, ਫਿਰ ਇੰਨੀ ਕੁੱਟਮਾਰ ਹੋਈ ਆ, ਕਿੱਥੇ ਠੀਕ ਆ ਹਜੇ।
ਅੱਛਾ।
ਐਂ ਤਾਂ ਫਿਰ ਹੁਣ ਤਕਲੀਫ ਤਾਂ ਅਸਕਰ ਹੁੰਦੀ ਹੈ, ਮਾੜਾ ਜਿਹਾ ਕੰਡਾ ਵਾਜੇ ਤਕਲੀਫ ਤਾਂ ਆਪਾਂ ਨੂੰ ਉਹਦੀ ਕਿੰਨੇ ਦਿਨ ਰਹਿੰਦੀ ਆ। ਉਹਨਾਂ ਨੇ ਤਾਂ ਲਾਠੀਆਂ ਤੋੜੀਆਂ ਉਹਨਾਂ ਤੇ।
ਹੂੰ। ਕਿਹਾ ਜਾਂਦਾ ਕਿ ਜੀ ਉਹਨਾਂ ਤੇ ਲਾਈਕ ਸੋਟੀਆਂ ਤੇ ਉਹਨਾਂ ਦੀ ਕੁੱਟਮਾਰ ਕੀਤੀ, ਪਿੰਡ ਵਾਲਿਆਂ ਤੋਂ ਵੀ ਇੱਕ ਦੂਜੇ ਦੇ ਮਰਵਾਈਆਂ।
ਹਾਂਜੀ, ਥੱਪੜ ਮਰਵਾਏ ਆ ਜੀ ਇੱਕ ਦੂਜੇ ਤੋਂ।
ਪਿੰਡ ਵਾਲਿਆਂ ਤੋਂ ਇੱਕ ਦੂਜੇ ਦੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੰਡਿਆਂ ਤੋਂ।
ਇਹਦਾ ਕੀ ਕਾਰਨ ਸੀ?
ਕੀ ਪਤਾ ਜੀ ਉਹਨਾਂ ਨੇ ਕੀ ਕਾਰਨ, ਉਹਨਾਂ ਨੇ ਇੱਕ ਦੂਜਿਆਂ ਤੋਂ ਥੱਪੜ ਮਰਵਾਏ ਆ ਉਹਨਾਂ ਦੇ ਆਪ ਤੇ।
ਸਰਪੰਚ ਤੋਂ ਵੀ, ਸਰਪੰਚ ਦੇ ਵੀ, ਸਾਰਿਆਂ ਤੋਂ ਮਰਵਾਏ।
ਸਰਪੰਚ ਦੇ ਉਹਨਾਂ ਨੇ ਐਂ ਥੱਪੜ ਮਰਵਾਏ ਆ, ਸਰਪੰਚ ਦੇ ਕਹਿੰਦੇ ਜਦੋਂ ਚਪੇੜੇ ਮਰਵਾਏ ਆ, ਉਹ ਆਂਦੇ ਆ ਕਿ ਜਿਵੇਂ ਪਿੰਡ ਵੋਟ ਪਾਈ ਆ ਨਾ ਇਹਨੂੰ, ਆਂਦੇ ਇੱਥੇ ਵੋਟ ਵੀ ਉਵੇਂ ਹੀ ਪਾਓ ਇਹਨੂੰ।
ਉਵੇਂ ਇੱਥੇ ਪਾਓ,
ਅੱਛਾ।
ਥੱਪੜ ਮਾਰ ਕੇ ਵੋਟ ਪਾਓ।
ਥੱਪੜ ਮਾਰ ਕੇ ਜਿਹੜਾ ਆਂਦੇ ਥੱਪੜ ਹੌਲੀ ਮਾਰੂ, ਉਹਦੇ ਆਂਦੇ ਅਸੀਂ ਮਾਰਾਂਗੇ।
ਮਤਲਬ ਇੱਕ ਉਹਨਾਂ ਦਾ ਤਰੀਕਾ ਜਲੀਲ ਕਰਨ ਦਾ ਸੀਗਾ।
ਹਾਂਜੀ
ਹਾਂਜੀ, ਜਲੀਲ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ, ਜਿੰਨਾ ਵੀ ਹੋ ਸਕਿਆ ਉਹਨਾਂ ਤੋਂ ਜਲੀਲ ਉਹਨਾਂ ਨੇ ਓਨਾ ਹੀ ਕੀਤਾ। ਫਿਰ ਉਹਨਾਂ ਨੇ ਵੀਡੀਓ ਕਾਲ ਲਾਈ, ਉਹਨਾਂ ਨੇ ਵੀਡੀਓ ਕਾਲ ਤੇ ਉਹਨਾਂ ਨੇ ਸਰਪੰਚ ਨੂੰ ਜਦੋਂ ਇਹਨਾਂ ਨੇ ਉਹ ਕੀਤਾ, ਕਰੰਟ ਕਰੰਟ ਲਾਏ ਉਹਦੇ ਵੀ ਉਹਨੂੰ ਪੁੱਠਾ ਟੰਗਿਆ, ਜਾਂ ਵੀ ਜਦੋਂ ਅੰਦਰ ਉਹਨਾਂ ਨੇ ਅੰਦਰ ਕਰ ਲਿਆ ਕੇਰਾਂ ਇਹਨੂੰ, ਫਿਰ ਉਹਦੇ ਜਦੋਂ ਚੀਕਾਂ ਰੋਲੀ ਨਿਕਲੀ ਆ, ਫਿਰ ਉਹਨੂੰ ਕਹਿੰਦੇ ਦੇਖੋ ਤੁਹਾਡਾ ਸਰਪੰਚਾਂ ਦੇ ਪਿੰਡ ਦਾ ਦੇਖੋ, ਆਂਦੇ ਕਹਿੰਦੇ ਹੁਣ ਇਹਨਾਂ ਦਾ ਸਰਪੰਚ ਵਿਹੜੇ ਵਾਲਿਆਂ ਦਾ।
ਅੱਛਾ, ਉਹ ਵੀਡੀਓ ਕਾਲ ਲਾ ਕੇ ਕਿਸੇ ਨੂੰ ਦਿਖਾਇਆ ਗਿਆ?
ਹਾਂਜੀ, ਦੂਜੀ ਧਿਰ ਵਾਲਿਆਂ ਨੂੰ ਦਿਖਾਇਆ।
ਦਿਖਾਇਆ ਗਿਆ ਜੀ ਵੀਡੀਓ ਕਾਲ ਲਾ ਕੇ ਦੂਜੇ ਧਿਰ ਵਾਲਿਆਂ ਨੂੰ।
ਨਹੀਂ, ਇਹ ਤੁਸੀਂ ਕਿਵੇਂ ਸ਼ੋਰ ਹੋ ਕਿ ਦੂਜੀ ਧਿਰ ਸੀਗੀ ਵੀਡੀਓ ਕਾਲ ਤੇ?
ਜੀ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਿਨ੍ਹਾਂ ਖਿਲਾਫ ਤੁਸੀਂ ਬਿਆਨ ਦਿੱਤੇ ਆ, ਕਹਿੰਦੇ ਵੀ ਆਹ ਦੇਖੋ, ਕਹਿੰਦੇ ਸਰਪੰਚ ਜਿਹੜਾ ਤੁਹਾਡੇ ਪਿੰਡ ਦਾ, ਫਿਰ ਵੀ ਸਾਡੇ ਪਿੰਡ ਚੋਂ ਹੀ ਸੀ ਦੂਜੀ ਧਿਰ, ਹੁਣ ਗਮਦੂਰ ਸਿੰਘ ਪੱਪੂ ਹੀ ਆ, ਹੋਰ ਤਾਂ ਕੋਈ ਹੈ ਨਹੀਂਗਾ।
ਦੂਜੀ ਧਿਰ ਵਾਲੇ।
ਅੱਛਾ।
ਕਿਉਂਕਿ ਸਾ ਉਹਨੇ ਇਸੇ ਖਿਲਾਫ ਹੀ ਉਹਨੇ ਤੇ ਕਹਿਤਾ ਉਹਨਾਂ ਨੇ ਵੀ ਇਹੀ ਆ, ਹੋਰ ਤਾਂ ਕੋਈ ਹੈ ਹੀ ਨਹੀਂਗਾ, ਇਸੇ ਨੂੰ ਹੀ ਲਾਇਆ ਫੋਨ।
ਹੂੰ। ਤੇ ਜਿਹੜੇ ਬੱਚੇ ਸੀਗੇ ਉਹਨਾਂ ਦੀ ਕਿੰਨੀ ਕੁ ਕੁੱਟਮਾਰ ਹੋਈ ਤੇ ਉਹਨਾਂ ਨੂੰ ਕਦੋਂ ਛੱਡਿਆ ਗਿਆ?
ਉਹਨਾਂ ਦੀ ਕੁੱਟਮਾਰ ਜੀ ਬਹੁਤ ਹੋਈ ਆ ਤੇ ਉਹਨਾਂ ਨੂੰ ਦੋ ਢਾਈ ਦੇ ਕਰੀਬ ਉਹਨਾਂ ਨੂੰ ਛੱਡਿਆ ਗਿਆ।
ਹਾਂ, ਦੋ ਢਾਈ ਦਾ ਟਾਈਮ ਸੀਗਾ ਜੀ।
ਉਹਨਾਂ ਨੇ ਐ ਨਹੀਂ ਦੱਸਿਆ ਵੀ ਸਾਦਕੋਂ ਆ ਕੇ ਲੈ ਜਾਓ, ਵੀ
ਕਹਿੰਦੇ
ਹੂੰ।
ਸਾਦਕ ਕਹਿੰਦੇ ਫਰੀ ਫਰੀਦਕੋਟ ਥਾਣੇ ਚੋਂ ਲੈ ਜਾਓ ਆ ਕੇ।
ਫਰੀਦਕੋਟ ਥਾਣੇ 'ਚ ਲੈ ਜਾਓ ਆ ਕੇ।
ਜੀ। ਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਕੁੱਟਿਆ, ਕੋਈ ਬੱਚਾ ਗੰਭੀਰ ਵੀ ਹੈ ਇਸ ਸਮੇਂ?
ਗੰਭੀਰ ਹੈਗਾ ਜੀ, ਇੱਕ ਮੁੰਡਾ ਹੈਗਾ ਜੀ, ਉਹਦੇ ਵੀ ਬਲੱਡ ਆ ਰਿਹਾ ਜੀ ਬਾਥਰੂਮ ਰਾਹੀਂ।
ਗੰਭੀਰ ਕਿਸੇ ਦੇ ਸੱਟਾਂ ਵੱਜੀਆਂ ਹੋਣ? ਅੱਛਾ। ਅੱਛਾ ਜੀ।
ਜੀ ਵੀ ਜਿਹੜਾ ਬਾਹਲਾ ਛੋਟਾ ਸੀਗਾ ਉਮਰ ਦਾ, ਉਹਦੇ ਆਉਂਦਾ ਜੀ ਬਲੱਡ ਬਾਥਰੂਮ ਰਾਹੀਂ।
ਓਕੇ। ਕਿੰਨੀ ਕੁ ਉਮਰ ਸੀਗੀ ਜਿਹੜਾ ਮੁੰਡੇ ਦੀ ਗੱਲ ਕਰ ਰਹੇ ਨੇ?
ਹੋਊਗਾ ਜੀ ਤੇਰਾਂ ਚੌਦਾਂ ਕੁ ਸਾਲ ਦਾ।
ਤੇਰਾਂ ਚੌਦਾਂ ਸਾਲਾਂ ਦੇ ਮੁੰਡੇ ਨੂੰ ਵੀ ਕੁੱਟਿਆ ਗਿਆ?
ਹਾਂਜੀ।
ਐਡੇ ਐਡੇ ਬੱਚਿਆਂ ਨੂੰ ਕੁੱਟਿਆ ਗਿਆ ਜੀ।
ਤੇ ਤੁਹਾਨੂੰ ਜੇਲ੍ਹ ਵਿੱਚ ਤੁਸੀਂ ਨਾਲ ਗਏ ਹੋ?
ਹਾਂਜੀ।
ਹਾਂਜੀ, ਨਾਲ ਗਏ। ਸਾਡੇ ਤੇ ਇਹਨਾਂ ਨੇ ਸਾਡੇ ਨਾਲ ਜਿੰਨੇ ਉਹਨਾਂ ਤੇ ਪਰਚੇ ਪਾਏ, ਸਾਡੇ ਸਰਪੰਚ ਤੇ ਪਾਏ, ਉਹਨੇ ਧਾਰਾਂ ਸਾਡੇ ਤੇ ਲਾਈਆਂ, ਤੇਰਾਂ ਸਾਡੇ ਤੇ ਲੱਗੀਆਂ।
ਉਹਨਾਂ ਹੀ ਧਾਰਾਂ ਲਾਈਆਂ ਸੀ, ਤੇਰਾਂ ਤੇਰਾਂ ਧਾਰਾਂ ਲੱਗੀਆਂ ਸੀ।
ਤੁਸੀਂ ਤਿੰਨ ਬੀਬੀਆਂ ਸੀ?
ਹਾਂਜੀ।
ਹਾਂਜੀ, ਤਿੰਨ ਬੀਬੀਆਂ ਸੀ, ਇੱਕ ਸਰਬਜੀਤ ਕੌਰ ਸੀਗੀ ਜੀ।
ਜੀ। ਨਹੀਂ, ਤਿੰਨਾਂ ਦੇ ਵਿੱਚੋਂ ਕਿਸੇ ਦਾ ਮਾੜਾ ਮੋਟਾ ਯੋਗਦਾਨ ਹੋਊਗਾ ਜਾਂ ਪੁਲਿਸ ਤੇ ਹਮਲਾ ਕਰਨ ਦਾ ਜਾਂ ਕੁਝ ਹੋਰ?
ਨਹੀਂ ਜੀ, ਕਿਸੇ ਦਾ ਵੀ ਨਹੀਂ ਸੀ ਜੀ।
ਨਹੀਂ।
ਓਕੇ।
ਇਹੋ ਜਿਹੇ ਕੰਮ 'ਚ ਕੋਈ ਵੀ ਨਹੀਂ ਸੀ, ਸਾਨੂੰ ਤਾਂ ਪਹਿਲਾਂ ਹੀ ਚੱਕ ਲਿਆ ਜੀ ਨਾ ਜੀ।
ਕੋਈ ਵੀਡੀਓ ਵਗੈਰਾ ਵਿੱਚ ਵੀ ਨਹੀਂ ਸੀ ਤੁਸੀਂ?
ਨਾ, ਅਸੀਂ ਕਿਸੇ ਵੀਡੀਓ 'ਚ ਨਹੀਂ।
ਨਹੀਂ ਜੀ, ਵੀਡੀਓ ਵਗੈਰਾ 'ਚ ਜੇ ਸਾਡੇ ਇੱਕ ਵੀ ਸਾਡੀ ਵੀਡੀਓ ਆਉਂਦੀ ਆ ਨਾ ਵੀ ਇਹ ਡਲੇ ਚਲਾਉਣ 'ਚ ਹੈਗੀਆਂ, ਤਾਂ ਸਾਨੂੰ ਕਹਿ ਸਕਦਾ ਪੁਲਿਸ ਪ੍ਰਸ਼ਾਸਨ ਵੀ ਇਹ ਵੀਡੀਓ 'ਚ
ਹੂੰ।
ਨਾਅਰੇ ਲਾਉਣ ਵਾਲੀਆਂ ਵੀਡੀਓ ਸਾਡੀਆਂ ਹੈਗੀਆਂ ਜੀ,
ਹੈਗੀਆਂ। ਨਾਅਰੇ ਲਾਉਣਾ 'ਚ ਹੈਗੀਆਂ ਜੀ, ਅਸੀਂ
ਹੂੰ।
ਤੇ ਵੀ ਡਲੇ ਵਾਲੀਆਂ ਹੈ ਨਹੀਂ ਸਾਡੀ ਕੋਈ ਵੀਡੀਓ ਹੈ ਨਹੀਂ ਗੀ ਕੁੱਟ ਮਾਰ ਵਾਲੀ ਵੀ।
ਨਾਅਰੇ ਲਾਉਣ ਵਾਲੀਆਂ ਵੀਡੀਓ ਸਾਡੀਆਂ ਹੈਗੀਆਂ, ਪਰ ਡਲੇ ਵਾਲੀ ਸਾਡੀ ਇੱਕ ਵੀ ਵੀਡੀਓ ਹੋਵੇ ਤਾਂ ਸਾਨੂੰ ਕਹਿ ਸਕਦਾ ਵੀ ਆਹ ਇੱਥੇ ਤੁਸੀਂ ਹੈਗੀਆਂ ਭਾਈ।
ਜੀ। ਤੁਸੀਂ ਕਿੰਨੇ ਦਿਨ ਜੇਲ੍ਹ ਵਿੱਚ ਰਹਿ ਕੇ ਆਏ ਹੋ ਤੇ ਤੁਸੀਂ ਕਿਹਾ ਨਹੀਂ ਉਹਨਾਂ ਨੂੰ ਕਿ ਅਸੀਂ ਹੈ ਨਹੀਂ ਸੀਗੇ? ਤੁਹਾਨੂੰ ਉਹਨਾਂ ਨੇ ਬਾਹਰ ਅ, ਅਕਸਰ ਦੇ ਅ, ਰਹਿਮ ਆ ਜਾਂਦਾ ਕਿ ਆਹ ਬੀਬੀਆਂ ਦੇ ਵਿੱਚ ਹੈ ਨਹੀਂ ਸੀਗੇ, ਇਹਨਾਂ ਨੂੰ ਛੱਡ ਦਈਏ, ਜਾਂ ਕੁਛ ਨਹੀਂ ਹੋਇਆ?
ਨਹੀਂ ਜੀ, ਸਾਨੂੰ।
ਅਸੀਂ ਕੀਤੀ ਸੀ ਅਪੀਲ ਉਹਨਾਂ ਦੀ ਰਹਿਮ ਦੀ, ਜਦੋਂ ਬੱਚਿਆਂ ਨੂੰ ਦੋ ਢਾਈ ਵਜੇ ਛੱਡਿਆ ਗਿਆ, ਅਸੀਂ ਆਖਿਆ ਵੀ ਜੀ ਸਾਨੂੰ ਵੀ ਛੱਡ ਦਿਓ, ਅਸੀਂ ਵੀ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਦੇ ਘਰ ਦੇ ਜਦੋਂ ਆਉਣਗੇ ਅਸੀਂ ਵੀ ਇਹਨਾਂ ਨਾਲ ਜਾ ਵੜਾਂਗੇ।
ਹੂੰ।
ਕਹਿੰਦੇ ਨਾ ਬੀਬਾ, ਤੁਹਾਨੂੰ ਨਹੀਂ ਛੱਡਦੇ ਅਸੀਂ, ਤੁਹਾਨੂੰ ਤਾਂ ਇਹਨਾਂ ਦੇ ਨਾਲ ਹੀ ਭੇਜਾਂਗੇ।
ਅੱਛਾ। ਤੇ ਫਿਰ ਤੁਹਾਨੂੰ ਦਸ ਦਿਨ, ਛੇ ਸੱਤ ਦਿਨਾਂ ਬਾਅਦ ਜੇਲ੍ਹ ਕੱਟਣ ਤੋਂ ਬਾਅਦ ਛੱਡਿਆ ਗਿਆ?
ਹਾਂਜੀ।
ਹਾਂਜੀ, ਛੇ ਤਰੀਕ ਦੀ ਰਾਤ ਨੂੰ ਸਾਨੂੰ ਜੇਲ੍ਹ ਭੇਜਤਾ ਉਹਨਾਂ ਨੇ
ਓਕੇ। ਜਦੋਂ ਤੁਸੀਂ ਉੱਥੇ ਸੀਏ ਸਟਾਫ ਸਾਦਿਕ ਸੀਗੇ, ਤੁਹਾਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਸੀ ਕੁਛ?
ਜੀ। ਸਾਨੂੰ ਉੱਥੇ ਡਰਾਇਆ ਧਮਕਾਇਆ ਹੀ ਗਿਆ ਸਾਨੂੰ, ਬਸ ਕਹਿੰਦੇ ਸੀ ਬੈਠੇ ਰਹੋ, ਕਹਿੰਦੇ ਤੁਸੀਂ ਇਹਨਾਂ ਦੇ ਬਸ ਸਾਨੂੰ ਬਾਹਰ ਬਾਲਿਆ, ਸਾਨੂੰ ਪੈਂਦੀਆਂ ਇਹਨਾਂ ਦੇ ਬਸ ਕੁੱਟਮਾਰ ਜਦੋਂ ਇਹਨਾਂ ਤੇ ਕਰੀ ਗਏ, ਬਸ ਸਾਥੋਂ ਅੱਤਿਆਚਾਰ ਵੀ ਮੰਨ ਕੇ ਚੱਲ ਸਾਡੇ ਸਾਹਮਣੇ ਕੀਤਾ ਉਹਨਾਂ ਨੇ, ਵੀ ਸਾਥੋਂ ਸਿਹਾ ਨਾ ਜਾਵੇ ਵੀ ਇਹਨਾਂ ਨੂੰ ਸਦਮਾ ਲੱਗੇ।
ਹੂੰ। ਅੱਛਾ। ਤੇ ਉੱਥੇ ਪਾਣੀ ਜਾਂ ਚਾਹ ਜਾਂ ਪਾਣੀ ਰੋਟੀ ਕੋਈ ਪ੍ਰਬੰਧ ਸੀਗਾ ਜਾਂ ਭੁੱਖੇ ਤੇ ਹੀ ਕੁੱਟੀ ਗਏ ਸਾਰਿਆਂ ਨੂੰ? ਜਿਵੇਂ ਤੁਸੀਂ ਕਹਿੰਦੇ ਹੋ ਕਿ ਚਾਰ ਵਜੇ ਚੱਕਿਆ ਸੀ, ਅਗਲੇ ਦਿਨ ਸਵੇਰ ਤੱਕ ਤੁਹਾਨੂੰ ਰੱਖਿਆ, ਬਾਕੀਆਂ ਨੂੰ ਵੀ ਕੁੱਟਮਾਰ ਕੀਤੀ, ਕੁਛ ਨਹੀਂ ਉਹਨਾਂ ਨੂੰ ਖਾਣ ਪੀਣ ਨੂੰ ਵੀ ਦਿੱਤਾ ਗਿਆ?
ਨਹੀਂ ਜੀ, ਕੁਛ ਨਹੀਂ ਦਿੱਤਾ ਜੀ।
ਨਹੀਂ ਜੀ, ਕੁਛ ਨਹੀਂ ਦਿੱਤਾ।
ਕੀਤੀ ਉਹਨਾਂ ਨੇ ਕੁੱਟਮਾਰ ਹੀ ਕੀਤੀ ਹੈ ਇਕੱਲੀ ਜੀ।
ਅੱਛਾ।
ਆਪ ਉਹਨਾਂ ਨੇ ਬਹੁਤ ਕੁਛ ਕੀਤਾ, ਆਪ ਬਸ ਐ ਪੀ ਆਉਂਦੇ ਸੀਗੇ, ਮਠਿਆਈਆਂ ਦੇ ਡੱਬੇ ਖੋਲ੍ਹ ਲੈਂਦੇ ਸੀ, ਖਾ ਲੈਂਦੇ ਸੀ, ਕੁੱਟਮਾਰ ਕਰੀ ਜਾਂਦੇ ਸੀ ਬੱਚਿਆਂ ਤੇ।
ਮਠਿਆਈਆਂ?
ਹਾਂਜੀ,
ਹਾਂਜੀ, ਮਠਿਆਈ ਖਵਾਉਂਦੇ ਸੀ।
ਅੱਛਾ।
ਇਹਨਾਂ ਨੂੰ ਕੁੱਟੀ ਗਏ, ਬਸ ਸਾਡੇ ਤੋਂ ਬਸ ਝੱਲੇ ਨਹੀਂ ਗਏ ਗੇ, ਬਸ ਇਹਨਾਂ ਨੂੰ ਐਂ ਹੀ ਕਰੀ ਗਏ ਵੀ ਬਸ ਇਹਨਾਂ ਨੂੰ ਟੌਰਚਰ ਜਿੰਨਾ ਵੀ ਉਹਨਾਂ ਤੋਂ ਹੋ ਸਕਿਆ ਨਾ ਉਨਾ ਹੀ ਕੀਤਾ ਉਹਨਾਂ ਨੇ, ਵੀ ਇਹ ਕੁਛ ਨਾ ਕੁਛ ਬੀਬੀਆਂ ਬੋਲਣ ਤੇ ਵੀ ਅਸੀਂ ਇਹਨਾਂ ਨੂੰ ਵੀ ਕੁਛ ਕਹੀਏ।
ਅੱਛਾ। ਮਤਲਬ ਤੁਹਾਨੂੰ ਡਰਾਇਆ ਧਮਕਾਇਆ ਪੂਰਾ ਗਿਆ।
ਹਾਂਜੀ,
ਹਾਂਜੀ।
ਤੇ ਕੋਈ ਤੁਹਾਡੀ ਮੰਗ ਹੋਵੇ ਸਰਕਾਰ ਤੋਂ, ਲੱਗਦਾ ਤੁਹਾਨੂੰ ਹੁਣ ਇਨਸਾਫ ਕੋਈ ਮਿਲੂਗਾ ਜੋ ਇਹ ਤਸ਼ੱਦਦ ਹੋਇਆ?
ਅਸੀਂ ਤਾਂ ਇਨਸਾਫ ਹੀ ਮੰਗਦੇ ਹਾਂ ਜੀ, ਹੋਰ ਅਸੀਂ ਗਰੀਬ ਕੀ ਮੰਗ।
ਉਮੀਦ ਹੈ ਮਿਲੂਗਾ?
ਉਮੀਦ ਹੈਗੀ ਜੀ, ਜਥੇਬੰਦੀਆਂ ਸਾਡੇ ਨਾਲ ਆ, ਜਿਵੇਂ ਉਹ ਕਹਿਣਗੇ ਅਸੀਂ ਉਵੇਂ ਹੀ ਕਰਾਂਗੇ।
ਜੀ, ਧੰਨਵਾਦ ਜੀ।